ਪੁਲਿਸ ਵੱਲੋਂ ਪਾਸੇ ਕੀਤਾ ਗਿਆ, ਮੁੱਖ ਮੰਤਰੀ ਸਾਹਿਬ ਦਾ ਕਾਫਲਾ ਜਾ ਰਿਹਾ ਹੈ।
ਪੰਜਾਬ ਸਰਕਾਰ ਮੁਰਦਾਬਾਦ!
21 ਵਾਰ ਮੀਟਿੰਗਾਂ ਦੇ ਕੇ ਭੱਜ ਚੁੱਕਾ ਵਾ।
ਵਿਰੋਧ ਕਰਨਾ ਇਹਨਾਂ ਦਾ ਹੱਕ ਨਹੀਂ?
ਨਹੀਂ ਹੈਗਾ ਹੱਕ।
ਕਿਉਂ ਨਹੀਂ ਹੱਕ ਹੈਗਾ?
ਮੌਕੇ ਪਰ ਆ ਕੇ ਕਾਹਦਾ ਹੱਕ?
ਕਿਉਂ ਨਹੀਂ ਹੱਕ?
ਜੋ ਮੌਕਾ ਹੁੰਦਾ ਹੱਕ ਮਾਰਦਾ।
ਇਹ ਤਾਂ ਮੁੱਖ ਮੰਤਰੀ ਸਾਹਿਬ ਨੇ ਹੀ ਸਿਖਾਇਆ ਸੀ ਕਿ ਸਵਾਲ ਪੁੱਛਿਆ ਕਰੋ। ਨਹੀਂ, ਸਵਾਲ ਪੁੱਛਣੇ ਗਲਤ ਆ ਆਪਣੇ ਚੁਣੇ ਹੋਏ ਨੁਮਾਇੰਦੇ ਨੂੰ?
ਤੇ ਫਿਰ ਪੁੱਛ ਪੁੱਛਿਆ ਨੇ ਜਿੱਥੇ
ਜਦੋਂ ਬੀਜੇਪੀ ਵਾਲਿਆਂ ਦਾ ਵਿਰੋਧ ਹੁੰਦਾ ਹੈ, ਉਦੋਂ ਤੁਸੀਂ ਖੁਸ਼ ਕਿਉਂ ਹੁੰਦੇ ਫਿਰ?
ਬੀਜੇਪੀ ਦਾ ਵਿਰੋਧ ਆ ਕਿਸੇ ਮੁੱਦੇ ਤੇ ਹੁੰਦਾ, ਬੀਜੇਪੀ ਦੇ ਤਾਂ ਕੋਈ ਇਹਨਾਂ ਮੁੱਦਾ ਨਹੀਂ।
ਇਹਨਾਂ ਦਾ ਮੁੱਦਾ ਮੁੱਦਾ ਨਹੀਂ। ਸੋ ਇੱਕ ਨੌਜਵਾਨ ਨੂੰ ਪੁਲਿਸ ਦੇ ਵੱਲੋਂ ਅਰੈਸਟ ਕਰਕੇ ਲੈ ਕੇ ਜਾਇਆ ਗਿਆ। ਮੁੱਖ ਮੰਤਰੀ ਸਾਹਿਬ ਦਾ ਕਾਫਲਾ ਉਸ ਪਾਸੇ ਤੋਂ ਆ ਰਿਹਾ ਹੈ।
ਕੱਚੇ ਮੁਲਾਜ਼ਮ ਆ ਥਰਮਲ ਪਲਾਂਟ ਦੇ, ਵਾਟਰ ਸਪਲਾਈ ਦੇ, ਪੈਸਕੋ ਵਾਲੇ। ਅਸੀਂ ਆਪਣਾ ਮੰਗ ਪੱਤਰ ਦੇਣ ਆਏ ਆ। ਸਾਡੇ ਨਾਲ ਪੁਲਿਸ ਗੁੰਡਾਗਰਦੀ ਕਰਦੀ ਆ ਰਹੀ ਆ। ਅੱਜ ਸਾਨੂੰ ਬਦਲਾਅ ਨਹੀਂ ਲਿਆ, ਆ ਪੁਲਿਸ ਦਾ ਬਦਲਾਅ ਦੇ।
ਇਸ ਸਮੇਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿ ਪੱਗ ਲਹਿ ਚੁੱਕੀ ਹੈ। ਪੁਲਿਸ ਵੱਲੋਂ ਪਾਸੇ ਕੀਤਾ ਗਿਆ, ਮੁੱਖ ਮੰਤਰੀ ਸਾਹਿਬ ਦਾ ਕਾਫਲਾ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ।
ਸਰਕਾਰ
ਕੀ ਮੰਗਾਂ ਤੁਹਾਡੀਆਂ? ਕਿਹੜੀ ਗੱਲ ਕਰਕੇ ਆਏ ਸੀ?
ਅਸੀਂ ਆਏ ਸੀ, ਸਾਨੂੰ ਪੱਕੇ ਨਹੀਂ ਕਰ ਰਹੀ ਸਰਕਾਰ, ਸਾਡੇ ਨਾਲ ਗੱਲ ਨਹੀਂ ਕਰ ਰਹੀ।
ਕਿਹੜੇ ਕਿਹੜੇ ਮੈਂਬਰ ਹੋ ਤੁਸੀਂ?
ਗੱਲ ਨਹੀਂ ਕਰ ਰਹੀ ਸਰਕਾਰ।
ਸੋ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ
ਮੁਰਦਾਬਾਦ, ਪੰਜਾਬ ਸਰਕਾਰ!
ਕਿਹੜੇ ਮੁਲਾਜ਼ਮ ਹੋ ਤੁਸੀਂ?
ਵਾਟਰ ਸਪਲਾਈ ਤੋਂ। ਸਾਡੀਆਂ ਮੰਗਾਂ, 21 ਵਾਰ ਮੁੱਖ ਮੰਤਰੀ ਮੁੜਿਆ, ਸਾਡੇ ਮੀਟਿੰਗ ਤੋਂ ਮੁੱਕਰਿਆ। ਅਸੀਂ ਕਰਕੇ ਨਾ ਜਿੱਥੇ ਵੀ ਜਾਊਗਾ ਜੀ ਦਾ ਵਿਰੋਧ ਕਰਾਂਗੇ।
ਕੋਈ ਨੌਕਰੀ ਨਹੀਂ ਮਿਲਦੀ।
ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
21 ਵਾਰ ਮੀਟਿੰਗਾਂ ਦੇ ਕੇ ਭੱਜ ਚੁੱਕਾ ਵਾ।
ਮੀਟਿੰਗਾਂ ਦੇ ਕੇ ਭੱਜਿਆ ਸਾਡੇ ਨਾਲ। ਇਹ ਝੂਠਾ ਮੁੱਖ ਮੰਤਰੀ ਹੈ। ਲੋਕਾਂ ਨੇ ਇਹਨਾਂ ਵੋਟਾਂ ਵਿੱਚ ਦਿਖਾਲ ਦੇਣਾ, ਕਿਉਂਕਿ ਇਹ ਧੱਕਾ ਕਰਦਾ ਠੇਕਾ ਮੁਲਾਜ਼ਮ।
ਹਾਂਜੀ।
ਤੁਸੀਂ ਹੱਕ ਦੇ ਵਿੱਚੋਂ?
ਹਾਂਜੀ, ਹਾਂਜੀ।
ਇਹ ਫਿਰ ਜਿਹੜੇ ਵਿਰੋਧ ਕਰ ਰਹੇ ਆ?
ਇਹਨਾਂ ਨੂੰ ਪਤਾ ਨਹੀਂ ਵਿਰੋਧ ਕਿਉਂ ਕਰ ਰਹੇ ਨੇ।
ਕਿਉਂ ਵਿਰੋਧ ਕਰ ਰਹੇ ਹੋ ਬਾਈ?
ਭਾਈ, 21 ਵਾਰ।
ਮੁੱਖ ਮੰਤਰੀ ਬਸ ਹੈ 21 ਵਾਰ ਲਿਖਤੀ, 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 21 ਵਾਰ ਮੀਟਿੰਗ ਤੋਂ ਭੱਜ ਗਿਆ। ਕਿਉਂ ਭੱਜ ਗਿਆ? ਅਸੀਂ ਵੀ ਵੋਟਾਂ ਪਾਈਆਂ, ਅਸੀਂ ਵੀ ਪੰਜਾਬ ਦੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ।
ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਜੋ ਲੋਕ ਨਾਰਾਜ਼ ਨਜ਼ਰ ਆ ਰਹੇ ਆ, ਉਹ ਵਿਰੋਧ ਪ੍ਰਦਰਸ਼ਨ ਕਰਨ ਦੇ ਲਈ ਜਾਂ ਆਪਣੀਆਂ ਮੰਗਾਂ ਨੂੰ ਲੈ ਕੇ ਇਸ ਥਾਂ ਦੇ ਉੱਤੇ ਮੁੱਖ ਮੰਤਰੀ ਸਾਹਿਬ ਦੇ ਕਾਫਲੇ ਨੂੰ ਕਾਲੀਆਂ ਝੰਡੀਆਂ ਦਿਖਾਉਂਦੇ ਹੋਏ ਵੀ ਨਜ਼ਰ ਆਏ। ਇੱਕ ਨੌਜਵਾਨ ਦੀ ਪੱਗ ਵੀ ਲੱਥੀ ਆ, ਪੁਲਿਸ ਵੱਲੋਂ ਪਾਸੇ ਉਹਨਾਂ ਨੂੰ ਕੀਤਾ ਗਿਆ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਅਜੇ ਵੀ ਵਿਰੋਧ ਪ੍ਰਦਰਸ਼ਨ ਜੋ ਇਹਨਾਂ ਲੋਕਾਂ ਦੇ ਵੱਲੋਂ ਇੱਕ ਸਾਈਡ ਤੇ ਹੋ ਕੇ ਕੀਤਾ ਜਾ ਰਿਹਾ। ਸੋ ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪ੍ਰਚਾਰ ਕਰਨ ਦੇ ਲਈ ਇੱਕ ਰੋਡ ਸ਼ੋਅ ਦੇ ਰੂਪ ਦੇ ਵਿੱਚ ਮਾਲਵਿੰਦਰ ਕੰਗ ਦੇ ਹੱਕ ਦੇ ਵਿੱਚ ਆਉਂਦੇ ਆ, ਤਾਂ ਵਿਰੋਧ ਦੇ ਵਿੱਚ ਆਉਂਦੇ ਆ, ਤਾਂ ਵਿਰੋਧ ਦੇ ਵਿੱਚ ਆਉਂਦੇ।
ਇੱਕ ਮਿੰਟ, ਵਿਰੋਧ ਕਰਨਾ, ਇੱਕ ਮਿੰਟ, ਵਿਰੋਧ ਕਰਨਾ ਹੱਕ ਨਹੀਂ ਇਹਨਾਂ ਦਾ?
ਹੱਕ ਹੈਗਾ।
ਹੱਕ ਹੈਗਾ। ਇਹ ਨਾਰੇ ਕਿਉਂ ਲਾ ਰਹੇ ਇਹਨਾਂ ਦੇ ਖਿਲਾਫ? ਵਿਰੋਧ ਕਰਨਾ ਇਹਨਾਂ ਦਾ ਹੱਕ ਨਹੀਂ?
ਨਹੀਂ ਹੈਗਾ ਹੱਕ।
ਕਿਉਂ ਨਹੀਂ ਹੱਕ ਹੈਗਾ?
ਮੌਕੇ ਪਰ ਆ ਕੇ ਕਾਹਦਾ ਹੱਕ?
ਕਿਉਂ ਨਹੀਂ ਹੱਕ?
ਪਹਿਲਾਂ ਕਿੱਥੇ ਸੁੱਤੇ?
ਇਹ ਲੋਕ ਇਹ ਲੋਕ ਇਹ ਨਾਰੇ ਕਿਉਂ ਲਾ ਰਹੇ ਆ?
ਜ਼ਬਾਨ।
ਮੰਤਰੀ ਭਗਵੰਤ ਮਾਨ 12, 20 ਵਾਰ ਮੀਟਿੰਗਾਂ ਦੇ ਕੇ ਇੱਕ ਵਾਰ ਮੀਟਿੰਗ ਨਹੀਂ ਕੀਤੀ ਸਾਡੇ ਨਾਲ। ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ।
ਸੋ ਜਿੱਥੇ ਇੱਕ ਪਾਸੇ ਲੋਕ ਵਿਰੋਧ ਕਰ ਰਹੇ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਵਰਕਰ ਹੈ ਉਹ ਇਹਨਾਂ ਦੇ ਖਿਲਾਫ ਹੀ ਆ ਕੇ ਖੜੇ ਹੋਏ ਆ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਵਿਰੋਧ ਜਤਾਇਆ ਗਿਆ।
ਰੈਲੀ ਦੇ ਵਿੱਚ ਨੇ, ਇਸ ਤਰ੍ਹਾਂ ਰੈਲੀ ਦੇ ਵਿੱਚ ਨਹੀਂ, ਹੱਕ ਜੋ ਮੌਕਾ ਹੁੰਦਾ ਹੱਕ ਮਾਰਦਾ।
ਇਹ ਤਾਂ ਮੁੱਖ ਮੰਤਰੀ ਸਾਹਿਬ ਨੇ ਹੀ ਸਿਖਾਇਆ ਸੀ ਕਿ ਸਵਾਲ ਪੁੱਛਿਆ ਕਰੋ।
ਇਸ ਟਾਈਮ ਨਹੀਂ ਹੈ ਮੌਕਾ ਇਹਨਾਂ ਦਾ।
ਨਹੀਂ, ਸਵਾਲ ਪੁੱਛਣੇ ਗਲਤ ਆ ਆਪਣੇ ਚੁਣੇ ਹੋਏ ਨੁਮਾਇੰਦੇ ਨੂੰ?
ਤੇ ਫਿਰ ਉੱਥੇ ਰੋ ਪੁੱਛਿਆ ਨੇ ਜਿੱਥੇ
ਜਦੋਂ BJP ਵਾਲਿਆਂ ਦਾ ਵਿਰੋਧ ਹੁੰਦਾ ਉਦੋਂ ਤੁਸੀਂ ਖੁਸ਼ ਕਿਉਂ ਹੁੰਦੇ ਫਿਰ?
BJP ਦਾ ਵਿਰੋਧ ਆ ਕਿਸੇ ਮੁੱਦੇ ਤੇ ਹੁੰਦਾ BJP ਤੇ ਤਾਂ ਕੋਈ ਇਹਨਾਂ ਮੁੱਦਾ ਨਹੀਂ।
ਇਹਨਾਂ ਦਾ ਮੁੱਦਾ ਮੁੱਦਾ ਨਹੀਂ।
ਫਿਰ ਪੁਰਾਣਾ ਮੁੱਦਾ ਹੈ ਨਾ, ਇਸ ਤਰ੍ਹਾਂ ਥੋੜਾ ਨਹੀਂ ਬੋਲਣਾ ਹੈਗਾ। ਮੁੱਦਾ ਨਾ ਪੁਰਾਣਾ, ਇਸ ਟਾਈਮ ਆ ਕੇ ਬੋਲ ਰਿਹਾ ਪੁਰਾਣੇ ਮੁੱਦੇ ਨੂੰ।
ਪੁਰਾਣੇ ਨਵੇਂ ਮੁੱਦੇ ਮੁੱਖ ਮੰਤਰੀ ਤਾਂ ਇਹਨਾਂ ਦੇ ਹੀ ਆ।
ਇਹ ਤਾਂ ਮੁੱਖ ਮੰਤਰੀ ਐਸਾ ਮੁੱਖ ਮੰਤਰੀ ਨੇ ਸੁਝਾਅ ਤੇ ਲੱਗਿਆ, ਬਾਕੀ ਮੁੱਦੇ ਇਹਦੇ ਵੀ ਸੁਝਾਅ ਦੇਣਗੇ, ਬਾਕੀ ਸੁਧਾਰ ਰਹੇ ਨੇ।
ਇਹ ਕਹਿੰਦੇ 20 ਵਾਰ ਮੀਟਿੰਗਾਂ ਹੋ ਚੁੱਕੀਆਂ।
ਮੀਟਿੰਗਾਂ ਹੋਣੀਆਂ, ਮੀਟਿੰਗਾਂ ਕਈ ਵਾਰ ਹੋ ਜਾਂਦੀਆਂ, ਮੀਟਿੰਗਾਂ ਤਾਂ ਅਗਲੀ ਵਾਰ ਹੋ ਜਾਂਦੀ ਹੈਗੀ ਆ।
ਸਾਨੂੰ 21 ਵਾਰ ਵੀ ਭੱਜੇ।
ਤੁਸੀਂ ਮੁੱਖ ਮੰਤਰੀ ਸਾਹਿਬ ਨਾਲ
ਲਿਖਤੀ, ਲਿਖਤੀ, ਲਿਖਤੀ।
ਗੱਲ ਕੀ ਕਰਨਾ ਸੀ? ਗੱਲ ਕਰਨਾ ਸੀ?
ਗੱਲ ਕਰਨੀ, ਸਾਡੇ ਨਾਲ ਗੱਲ ਕਰੋ ਵੀ ਸਾਡਾ ਜਿਹੜਾ ਅਸੀਂ ਕੱਚੇ ਮੁਲਾਜ਼ਮ, ਸਾਡਾ ਹੱਲ ਕਰੋ ਕਿਸੇ ਵੀ ਪ੍ਰਕਾਰ ਦਾ। ਪਰ ਸਾਡਾ 5-5 ਹਜ਼ਾਰ ਰੁਪਏ ਚੰਡੀਗੜ੍ਹ ਖਰਚਾ ਆਉਂਦਾ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਸਾਨੂੰ 4 ਵਜੇ ਤੱਕ, 5 ਵਜੇ ਤੱਕ ਸਾਨੂੰ ਵਾਪਸ ਮੋੜ ਦਿੰਦੇ ਆ ਵੀ ਮੁੱਖ ਮੰਤਰੀ ਸਾਹਿਬ ਹੈ ਹੀ ਨਹੀਂ ਆ, ਉਹ ਕਿਸੇ ਕੰਮ ਤੇ ਗਏ ਆ, ਤੁਸੀਂ ਵਾਪਸ ਹੋ ਜਾਓ। ਅਸੀਂ ਇਦਾਂ ਹੁੰਦਾ, ਧੱਕਾ ਹੁੰਦਾ। ਅਸੀਂ ਨਹੀਂ ਕਹਿੰਦੇ, ਅਸੀਂ ਇਹ ਕਹਿੰਦੇ ਆ ਵੀ ਸਾਡੇ ਨਾਲ ਮੁੱਖ ਮੰਤਰੀ ਸਾਹਿਬ ਮੀਟਿੰਗ ਕਰਨ, ਸਾਡੇ ਮਸਲਿਆਂ ਦਾ ਹੱਲ ਕਰਨ, ਸਾਨੂੰ ਕੋਈ ਅਸੀਂ ਵਿਰੋਧ ਨਹੀਂ ਕਰਾਂਗੇ। ਜੇ ਸਾਡੇ ਨਾਲ ਨਹੀਂ ਕਰਦੇ, ਅਸੀਂ ਜਿੱਥੇ ਵੀ ਜਾਣਗੇ, ਅਸੀਂ ਘਰ ਘਰ, ਜਿਹੜੇ ਪਿੰਡ ਪਿੰਡ ਜਾਣਗੇ, ਅਸੀਂ ਵਿਰੋਧ ਕਰਾਂਗੇ।
ਉਹ ਕਹਿੰਦੇ ਕਿ ਅਜੇ ਸਾਨੂੰ ਸਮਾਂ ਤਾਂ ਦਿਓ ਥੋੜਾ ਬਹੁਤ।
ਸਮਾਂ ਸਰ, ਅਸੀਂ 2 ਸਾਲ ਹੋ ਗਏ, ਸਾਡੇ ਨਾਲ ਮੀਟਿੰਗ ਨਾ ਕਰੇ ਬੈਠੇ। ਅਸੀਂ ਜੇ ਉਸ ਤੋਂ ਬਾਅਦ ਅਸੀਂ ਕੁਝ ਕਰੂੰਗੇ ਤਾਂ ਗੱਲ ਕਰੇ ਸਾਡੇ ਨਾਲ, ਸਾਡੇ ਨਾਲ ਮੀਟਿੰਗ ਕਰਨ ਮੁੱਖ ਮੰਤਰੀ ਸਾਹਿਬ।
22 ਵਾਰ ਮੀਟਿੰਗਾਂ ਦੇ ਕੇ ਲਿਖਤੀ CM Bhagwant Mann ਜਿਹੜਾ ਕਹਿੰਦਾ ਸੀ ਮੈਨੂੰ ਇੱਕ ਵਾਰੀ ਹਰਾ ਪੈਨ ਦੇ ਦਿਓ, ਜਨਤਾ ਨੇ ਦਿੱਤਾ, ਅਸੀਂ ਵਿਸ਼ਵਾਸ ਕਰਕੇ ਦਿੱਤਾ। ਭਗਵੰਤ ਮਾਨ ਤੇ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਵੋਟਾਂ ਮੰਗੀਆਂ, ਆਪਣੇ ਬਸੰਤੀ ਰੰਗ ਦੇ ਨਾਂ ਤੇ ਵੋਟਾਂ ਮੰਗੀਆਂ। ਸਾਨੂੰ ਅਸੀਂ ਵਿਸ਼ਵਾਸ ਕੀਤਾ ਵੀ ਸ਼ਾਇਦ ਹਾਂ ਭਗਵੰਤ ਮਾਨ ਹੀ ਸਾਡੇ ਪੱਖ ਵਿੱਚ ਬੋਲੂਗਾ, ਪਰ ਨਹੀਂ, ਕਾਰਪੋਰੇਟਾਂ ਦੇ ਪੱਖ ਵਿੱਚ ਬੋਲਿਆ। ਸਾਨੂੰ ਇੱਕ ਵਾਰ ਵੀ ਮੀਟਿੰਗ ਦਾ ਟਾਈਮ ਦਿੱਤਾ? ਲਿਖ ਕੇ 22 ਵਾਰ ਦਿੱਤੀ ਮੀਟਿੰਗ।
ਜਲ ਸਪਲਾਈ
ਸਰਕਾਰ ਦਾ ਪ੍ਰਸ਼ਾਸਨ ਵੀ ਝੂਠਾ ਹੈ, ਜਿਹੜਾ 22 ਵਾਰ ਲਿਖ ਕੇ ਮੀਟਿੰਗਾਂ ਜਿਹਨੇ ਦਿੱਤੀਆਂ ਤੇ ਚੰਡੀਗੜ੍ਹ ਲਿਆ ਕੇ ਉੱਥੇ ਦੇ ਬਰੰਗ ਲਫਾਫੇ ਵਾਂਗੂ ਸਾਨੂੰ ਵੋਟ ਦਿੰਦੇ ਵੀ ਨਹੀਂ, ਭਗਵੰਤ ਮਾਨ ਕੋਲ ਟਾਈਮ ਨਹੀਂ ਹੈਗਾ। ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, 22 ਵਾਰੀ ਟਾਈਮ ਨਹੀਂ ਹੈਗਾ ਭਗਵੰਤ ਮਾਨ ਕੋਲ, ਆਪਣੇ ਜਨਤਾ ਨਾਲ ਮਿਲਣ ਦਾ ਟਾਈਮ ਨਹੀਂ ਹੈ। 15-15 ਸਾਲ ਹੋ ਗਏ ਸਾਨੂੰ ਧੱਕੇ ਖਾਂਦੇ, ਇੱਥੇ ਸਾਡੇ ਨਿਆਣੇ ਰੁਲੇ ਕਰਦੇ, ਸਾਡੀ ਗੱਲ ਨਹੀਂ ਸੁਣਦਾ। ਅਸੀਂ ਅਕਾਲੀ ਪੱਟੇ ਜਿਹੜਾ ਤੇ ਕਾਂਗਰਸੀ ਪੱਟੇ, ਹੁਣ ਇਹਦੀ ਵਾਰੀ ਹੈ। ਅਸੀਂ ਪੂਰੇ ਪੰਜਾਬ ਵਿੱਚ ਠੇਕਾ
ਉਹ ਕਹਿੰਦੇ ਪੁਰਾਣੀਆਂ ਸਰਕਾਰਾਂ ਦੇ ਕੰਡੇ ਬੀਜੇ ਹੋਏ ਸੀ ਤਾਂ ਚੁਗ ਰਹੇ ਆ ਹਜੇ।
ਬਿਲਕੁਲ ਨਹੀਂ, ਸਾਡੇ ਨਾਲ ਮੈਂ ਬਾਰ-ਬਾਰ ਕਹਿ ਰਿਹਾ ਵੀ 22 ਵਾਰੀ ਟੀਮ ਮੀਟਿੰਗਾਂ ਦਾ ਟਾਈਮ ਲਿਆ ਸੀ ਧਰਨੇ ਲਾ ਕੇ, ਪਰ ਇੱਕ ਵਾਰ ਵੀ ਮੀਟਿੰਗ ਨਹੀਂ ਕੀਤੀ। ਜੇ ਸਾਡਾ ਹਿਤੈਸ਼ੀ ਹੁੰਦਾ, ਸਾਡੇ ਨਾਲ ਇੱਕ ਵਾਰ ਵੀ ਮੀਟਿੰਗ ਤਾਂ ਕਰਦਾ ਕਿ ਇਹ ਜਿਹੜੇ ਵਿਚਾਰੇ ਭੋਲੇ ਲੋਕ ਇਹ ਸੀਐਮ ਦੇ ਮਗਰ ਤੁਰੇ ਫਿਰਦੇ ਆ, ਉਹਨਾਂ ਨੂੰ ਨਹੀਂ ਪਤਾ ਵੀ ਤੁਹਾਡੇ ਨਿਆਣੇ ਜਿਹੜੇ ਲੱਖਾਂ ਰੁਪਏ ਲਾ ਕੇ ਤੁਸੀਂ ਪੜ੍ਹਾ ਰਹੇ ਆ ਨਾ, ਇਹ ਐਦੀ ਇਹਦੇ ਮਗਰ ਘੁੰਮਣੇ, ਇਹਨਾਂ ਨੇ ਏਦਾਂ ਦੇ ਗੰਢੇ ਬੀਜੇ ਵੇ। ਇਹ ਸਾਂਭ ਹਲੇ ਵੀ ਮੈਂ ਮੈਂ ਕਹਿੰਦਾ ਜੀ, ਇੱਕ ਵੀ ਦੱਸ ਦੋ।
ਕਹਿੰਦੇ 43,000 ਨੌਕਰੀ ਅਸੀਂ ਦਿੱਤੀ ਹੈ।
43,000 ਨੌਕਰੀ ਦਿੱਤੀ ਹੁੰਦੀ ਤੇ ਸਾਨੂੰ ਝੰਡੇ ਚੱਕਣ ਦੀ ਕੀ ਲੋੜ ਸੀਗੀ? ਕੀ ਲੋੜ ਸੀ ਸਾਨੂੰ ਝੰਡੇ ਚੱਕਣ ਦੀ, ਉਹਦਾ ਮੁਰਦਾਬਾਦ ਕਰਨ ਦੀ? ਅਸੀਂ ਜਿੰਦਾਬਾਦ ਨਾ ਕਰਦੇ ਉਹਦਾ, ਜੇ ਸਾਨੂੰ ਨੌਕਰੀਆਂ ਦਿੱਤੀਆਂ ਹੁੰਦੀਆਂ ਤੇ ਸਾਨੂੰ ਕੀ ਲੋੜ ਹੈ ਘਰੋਂ ਬੇਘਰ ਹੋ।
ਨੌ ਐਮਐਲਏ ਇੱਥੇ ਆਏ ਹੋਏ ਸੀ, ਨੌ ਐਮਐਲਏ, ਉਹਨਾਂ ਨਾਲ ਰਾਬਤਾ ਨਹੀਂ ਕੀਤਾ ਕਦੇ?
ਕਿਸੇ ਭਾਜੀ ਇਹ ਗੱਲ ਨਹੀਂ ਸੁਣਦੇ ਸਾਡੀ। ਇਹ 43,000 ਨੌਕਰੀਆਂ ਕਹਿੰਦੇ ਆ। ਅਸੀਂ ਕਿਹੜੀ ਕਿਹੜੀ ਜਗ੍ਹਾ ਤੋਂ, ਪਾਕਿਸਤਾਨ ਤੋਂ ਆਏ ਜੀ? ਅਸੀਂ ਇਸੀ ਦੇਸ਼ ਦੇ ਆ, ਇਸੀ ਪੰਜਾਬ ਦੇ ਆ। ਸਾਨੂੰ 20-20 ਸਾਲ ਹੋ ਗਏ ਧੱਕੇ ਖਾਂਦੇ ਹੋਏ। ਠੇਕੇਦਾਰੀ ਸਿਸਟਮ ਇਹੋ ਜਿਹਾ ਕਰਤਾ ਸਰਕਾਰਾਂ ਨੇ, ਸਾਰੇ ਠੇਕੇਦਾਰ ਨੂੰ ਮੁਨਾਫਾ ਦੇ ਰਹੀ ਸਰਕਾਰਾਂ। ਇਹ ਠੇਕੇਦਾਰ ਇਹਨਾਂ ਦੇ ਆਪਣੇ ਆ।
ਪ੍ਰਸ਼ਾਸਨ ਦਾ ਸਾਡਾ ਰਵੱਈਆ ਦੇਖਿਆ, ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਹੈ ਜਸਵੀਰ ਮੰਤਰੀ, ਉਹਦੀ ਪੱਗ ਖੋਲ੍ਹੀ ਗਈ। ਇਹ ਹਮੇਸ਼ਾ ਕੀਤਾ ਜਾਂਦਾ ਸਾਡੇ ਨਾਲ ਜੀ।
ਉਹ ਕਹਿੰਦੇ ਵੀ ਅੱਜ ਜਦ ਰੋਡ ਸ਼ੋਅ ਹੋ ਰਿਹਾ ਸੀ, ਤੁਸੀਂ ਇਸ ਵਿੱਚ ਕਾਹਨੂੰ ਪੰਗਾ ਪਾਣਾ ਸੀ, ਉਸ ਦਿਨ ਕਿਤੇ ਗੱਲ ਕਰ ਲੈਂਦੇ ਆਮ ਕਿਤੇ।
ਅਸੀਂ ਤੋੜ ਬਕਾਇਦਾ ਹੁਣ ਜਦੋਂ ਹੁਣ ਖਰੜ ਅਨਮੋਲ, ਕੈਪਟਨ ਮੰਤਰੀ ਅਨਮੋਲ ਸਿੰਘ ਮਾਨ ਆਈ ਸੀਗੀ, ਉਸ ਤੋਂ ਵੀ ਅਸੀਂ ਉਹਨਾਂ ਨੂੰ ਕੀਤੀ, ਪਰ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ। ਉਦੋਂ ਵੀ ਸਾਡੇ ਬੰਦੇ ਨੇ ਮੰਡੀ ਜਾ ਕੇ ਉਹਨਾਂ ਦਾ ਵਿਰੋਧ ਕੀਤਾ, ਉਹ ਚੱਕੇ ਗਏ। ਜਿਹੜੇ ਐਸਪੀਸੀ ਤੋਂ ਸਾਡੇ ਉਹ ਪ੍ਰਧਾਨ ਬਲਹਾਰ ਸਿੰਘ, ਉਹ ਵੀ ਚੱਕੇ ਗਏ ਤੇ ਅੱਜ ਵੀ ਸਾਡੀ ਗੱਲ ਨਹੀਂ ਸੁਣਦਾ ਕੋਈ ਵੀ। ਇਹ ਜਦੋਂ ਵੀ ਆਉਂਦੇ ਆ, ਬਸ ਲਾਰਾ ਲੱਪਾ ਲਾ ਕੇ ਨਿਕਲ।
ਮੁੱਖ ਮੰਤਰੀ ਕਹਿੰਦੇ ਵੀ ਮੇਰੇ ਨਾਲ ਤਾਂ ਤੁਸੀਂ ਜਿਹੜੀ ਮੀਟਿੰਗ ਹੈ ਜਿੱਥੇ ਮਰਜ਼ੀ ਕਰੋ, ਸਾਡੀ ਸਰਕਾਰ ਸੱਥਾਂ 'ਚੋਂ ਚੱਲੂਗੀ, ਪਿੰਡਾਂ 'ਚੋਂ ਚੱਲੂਗੀ। ਤੁਹਾਨੂੰ ਇਸ ਗੱਲ ਤੇ ਭਰੋਸਾ ਨਹੀਂ?
ਸਾਡੇ ਕੋਲ 22 ਬਾਈਟਾਂ ਪਈਆਂ ਨੇ, ਜੋ ਸਾਡੇ ਅਸੀਂ ਮੁੱਖ ਮੰਤਰੀ ਨੂੰ ਬਕਾਇਦਾ ਲਿਖ ਕੇ ਭੇਜੀਆਂ ਨੇ ਵੀ ਹਾਂਜੀ, ਸਾਨੂੰ 22 ਵਾਰ ਮੀਟਿੰਗ ਦੇ ਕੇ ਮੁੱਕਰਿਆ ਹੈ ਜੀ। ਸਾਡੇ ਕੋਲ ਬਾਈਟਾਂ ਸਭ ਕੁਝ ਪਿਆ ਹੈ, ਜਦੋਂ ਮਰਜ਼ੀ ਕਹੋਗੇ ਪ੍ਰੈਸ ਕਾਨਫਰੰਸ ਜਨਤਕ ਕਰ ਦਾਂਗੇ ਜੀ।
ਇੱਕ ਵਾਰੀ ਸਾਡੇ ਨਾਲ ਟੇਬਲ ਟਾਕ ਤਾਂ ਕਰ ਲੈ। ਟੇਬਲ ਟਾਕ ਤੇ ਬੰਦਾ ਕੌਣ ਭੱਜਦਾ ਹੁੰਦਾ? ਜਿਹੜਾ ਝੂਠਾ ਹੁੰਦਾ।
ਇਹ ਵਿਰੋਧ ਹੁਣ ਅੱਜ ਬੰਦ ਹੋ ਜਾਊਗਾ ਫਿਰ ਹੁਣ?
ਜਦੋਂ ਤੱਕ ਸਾਡੇ ਮਸਲਿਆਂ ਦਾ ਹੱਲ ਨਹੀਂ ਹੁੰਦਾ, ਇਹ ਵਿਰੋਧ ਏਦਾਂ ਹੀ ਚੱਲੂਗਾ ਪੂਰੇ ਪੰਜਾਬ ਭਰ ਵਿੱਚ।
ਸੋ ਬਿਲਕੁਲ ਬਿਲਕੁਲ ਇਲੈਕਸ਼ਨ ਦਾ ਮਾਹੌਲ ਇਸ ਸਮੇਂ ਬਣਿਆ ਹੋਇਆ, ਪਰ ਇਹ ਜਲ ਸਪਲਾਈ ਤੇ ਸੈਨੀਟੇਸ਼ਨ ਜੋ ਵਰਕਰ ਹੈਗੇ ਆ, ਕੰਟਰੈਕਟ ਵਰਕਰ ਯੂਨੀਅਨ ਪੰਜਾਬ।